ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਚੰਗੇ ਅਤੇ ਮਾੜੇ ਸੰਕੇਤਾਂ ਬਾਰੇ ਤੁਹਾਡੇ ਨਾਲ ਚਰਚਾ ਕਰਾਂਗੇ, ਜੋ ਕਿ ਟਟੀਹਰੀ ਪੰਛੀ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਸਾਨੂੰ ਦਿੰਦਾ ਹੈ ਜੀ। ਦੋਸਤੋ, ਜੇਕਰ ਟਟੀਹਰੀ ਪੰਛੀ ਤੁਹਾਡੇ ਘਰ ਦੇ ਉੱਪਰ ਉੱਚੀ ਉੱਚੀ ਉੱਡ ਕੇ ਤੇ ਵਾਰ-ਵਾਰ ਬੋਲਦੀ ਹੈ, ਕੀ ਇਸ ਦਾ ਸੰਕੇਤ ਤੁਹਾਡੇ ਲਈ ਅਤੇ ਤੁਹਾਡੇ ਪਰਿਵਾਰ ਲਈ ਬੁਰਾ ਹੁੰਦਾ ਹੈ? ਜਾਂ ਫਿਰ ਜਦੋਂ ਟਟੀਹਰੀ ਪੰਛੀ ਤੁਹਾਡੇ ਘਰ ਦੇ ਉੱਪਰ ਆਂਡੇ ਦਿੰਦਾ ਹੈ ਜਾਂ ਫਿਰ ਆਪਣੇ ਬੱਚੇ ਤੁਹਾਡੇ ਘਰ ਦੇ ਆਸ-ਪਾਸ ਲੈ ਕੇ ਗੇੜੇ ਮਾਰਦਾ ਹੈ, ਤਾਂ ਇਸ ਦਾ ਕੀ ਸੰਕੇਤ ਤੁਹਾਡੇ ਪਰਿਵਾਰ ਨੂੰ ਦਿੱਤਾ ਜਾਂਦਾ ਹੈ? ਕੀ ਇਹ ਭਵਿੱਖ ਵਿੱਚ ਆਉਣ ਵਾਲੀ ਬਹੁਤ ਵੱਡੀ ਸਮੱਸਿਆ ਦਾ ਸੰਕੇਤ ਕਰਦਾ ਹੈ? ਕਿਉਂਕਿ ਦੋਸਤੋ, ਟਟੀਹਰੀ ਪੰਛੀ ਬਹੁਤ ਘੱਟ ਲੋਕਾਂ ਦੇ ਘਰ ਕੋਲ ਗੇੜੇ ਮਾਰਦਾ ਹੈ ਅਤੇ ਛੱਤਾਂ ਉੱਪਰ ਆਂਡੇ ਦਿੰਦਾ ਹੈ ਜੀ। ਬਹੁਤ ਲੋਕ ਆਖਦੇ ਹਨ ਕਿ ਟਟੀਹਰੀ ਪੰਛੀ ਹਮੇਸ਼ਾ ਘਰ ਲਈ ਬੁਰਾ ਸੰਕੇਤ ਲਿਆਉਂਦਾ ਹੈ। ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਉੱਪਰ ਇਹ ਟਟੀਹਰੀ ਪੰਛੀ ਆਂਡੇ ਦਿੰਦਾ ਹੈ, ਲੋਕ ਉਸ ਨੂੰ ਉਸ ਜਗ੍ਹਾ ਤੋਂ ਭਜਾ ਦਿੰਦੇ ਹਨ। ਪਰ ਦੋਸਤੋ, ਟਟੀਹਰੀ ਪੰਛੀ ਨੂੰ ਇੰਨਾ ਬੁਰਾ ਕਿਉਂ ਮੰਨਦੇ ਹਨ? ਇਸ ਦੀ ਆਵਾਜ਼ ਨੂੰ ਇੰਨਾ ਭਿਆਨਕ ਕਿਉਂ ਮੰਨਿਆ ਜਾਂਦਾ ਹੈ? ਕੀ ਇਹ ਸੱਚ ਹੈ ਜਾਂ ਫਿਰ ਲੋਕ ਕੀ ਇਹ ਵਹਿਮ ਭਰਮ ਵਿੱਚ ਪਏ ਹੋਏ ਹਨ? ਇਸ ਵੀਡੀਓ ਵਿੱਚ ਚਰਚਾ ਕਰਾਂਗੇ ਜੀ। ਸਭ ਤੋਂ ਪਹਿਲਾਂ ਟਟੀਹਰੀ ਪੰਛੀ ਬਾਰੇ ਕੁਝ ਕੁਝ ਰੋਮਾਂਚਕ ਗੱਲਾਂ ਜਾਣਦੇ ਹਾਂ। ਟਟੀਹਰੀ ਪੰਛੀ ਕਦੇ ਵੀ ਝੁੰਡ ਵਿੱਚ ਨਹੀਂ ਰਹਿੰਦਾ। ਇਹ ਆਪਣਾ ਆਲ੍ਹਣਾ ਕਦੇ ਵੀ ਕਿਸੇ ਦਰਖਤ ਉੱਪਰ ਨਹੀਂ ਬਣਾਉਂਦਾ ਅਤੇ ਨਾ ਹੀ ਦੋਸਤੋ, ਇਹ ਤੁਹਾਨੂੰ ਕਦੇ ਦਰਖਤ ਦੇ ਉੱਪਰ ਬੈਠਾ ਦਿਖਾਈ ਦੇਵੇਗਾ। ਇਹ ਆਪਣੇ ਆਂਡੇ ਜ਼ਿਆਦਾਤਰ ਧੁੱਪ ਵਿੱਚ ਹੀ ਦਿੰਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਸ ਨੂੰ ਧੁੱਪ ਨਹੀਂ ਲੱਗਦੀ। ਤੁਸੀਂ ਜ਼ਿਆਦਾਤਰ ਦੇਖਿਆ ਹੋਵੇਗਾ ਕਿ ਇਹ ਆਪਣੇ ਆਂਡੇ ਜ਼ਿਆਦਾਤਰ ਖੇਤਾਂ ਵਿੱਚ ਜਾਂ ਘਰ ਦੀਆਂ ਛੱਤਾਂ ਉੱਪਰ ਦਿੰਦਾ ਹੈ ਜੀ। ਦੋਸਤੋ, ਇਸ ਦਾ ਕਾਰਨ ਇਹ ਹੁੰਦਾ ਹੈ ਕਿ ਇਹ ਪੰਛੀ ਦਰਖਤ ਉੱਪਰ ਨਹੀਂ ਰਹਿੰਦਾ, ਇਸ ਦਾ ਆਲ੍ਹਣਾ ਜ਼ਮੀਨ ਉੱਪਰ ਹੀ ਹੁੰਦਾ ਹੈ। ਪਰ ਇਹ ਪੰਛੀ ਬਹੁਤ ਲੜਾਕੂ ਹੁੰਦਾ ਹੈ ਜੀ। ਜਦੋਂ ਵੀ ਕੋਈ ਕੁੱਤਾ ਜਾਂ ਬਿੱਲੀ ਇਸ ਦੇ ਆਲ੍ਹਣੇ ਦੇ ਕੋਲ ਜਾਂਦਾ ਹੈ ਤਾਂ ਉਸ ਦੇ ਚੁੰਝਾਂ ਮਾਰ-ਮਾਰ ਕੇ ਉਸ ਦੀ ਹਾਲਤ ਖਰਾਬ ਕਰ ਦਿੰਦਾ ਹੈ ਜੀ।
ਦੋਸਤੋ, ਹੁਣ ਜਾਣਦੇ ਹਾਂ ਕਿ ਚੰਗੇ ਜਾਂ ਮਾੜੇ ਸੰਕੇਤ ਹੁਣ ਇਹ ਟਟੀਹਰੀ ਪੰਛੀ ਸਾਨੂੰ ਕੀ ਦਿੰਦਾ ਹੈ। ਦੋਸਤੋ, ਜਦੋਂ ਵੀ ਟਟੀਹਰੀ ਘਰ ਦੇ ਕੋਲ ਆ ਕੇ ਗੇੜੇ ਮਾਰਦੀ ਹੈ ਤਾਂ ਇਹ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਉਸ ਦੀ ਆਵਾਜ਼ ਵੀ ਸ਼ਾਮਿਲ ਹੁੰਦੀ ਹੈ, ਭਾਵ ਕਿ ਜੇ ਉਹ ਨਾਲ ਆਵਾਜ਼ ਵੀ ਦਿੰਦਾ ਹੈ, ਉਸ ਨੂੰ ਵੀ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਜੀ। ਇਸ ਦਾ ਸੰਕੇਤ ਹੁੰਦਾ ਹੈ ਕਿ ਤੁਹਾਡੇ ਘਰ ਵਿੱਚ ਕੋਈ ਵਧੀਆ ਖਬਰ ਆਉਣ ਵਾਲੀ ਹੈ, ਕੋਈ ਨਵਾਂ ਕੰਮ ਜਲਦੀ ਹੀ ਤੁਸੀਂ ਸ਼ੁਰੂ ਕਰਨ ਵਾਲੇ ਹੋ। ਅਤੇ ਕਈ ਵਾਰ ਦੋਸਤੋ ਕੀ ਹੁੰਦਾ ਹੈ, ਸਾਡੇ ਪੁਰਾਣੇ ਕੰਮ ਕਈ ਰੁਕੇ ਹੋਏ ਹੁੰਦੇ ਹਨ, ਸਾਰੇ ਕੰਮ ਚੱਲ ਪੈਣਗੇ। ਇਹ ਸੰਕੇਤ ਇਹ ਟਟੀਹਰੀ ਪੰਛੀ ਦਿੰਦਾ ਹੈ ਜੀ। ਇਹ ਵੀ ਬਹੁਤ ਵੱਡੀ ਸੰਭਾਵਨਾ ਹੁੰਦੀ ਹੈ, ਕੋਈ ਰਿਸ਼ਤੇਦਾਰ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇ ਸਕਦਾ ਹੈ ਜੀ। ਦੋਸਤੋ, ਟਟੀਹਰੀ ਪੰਛੀ ਇੱਕ ਮਾੜਾ ਸੰਕੇਤ ਵੀ ਦਿੰਦਾ ਹੈ, ਜਿਸ ਨਾਲ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੁੰਦੀ ਹੈ। ਕਈ ਵਾਰ ਕੀ ਹੁੰਦਾ ਹੈ, ਟਟੀਹਰੀ ਪੰਛੀ ਰਾਤ ਦੇ ਸਮੇਂ ਜੇਕਰ ਜ਼ੋਰ-ਜ਼ੋਰ ਨਾਲ ਬੋਲਦੀ ਹੈ
ਅਤੇ ਤੁਹਾਡੇ ਘਰ ਉੱਪਰ ਉੱਡਦੀ ਹੈ, ਤਾਂ ਇਹ ਬੁਰੀ ਦੁਰਘਟਨਾ ਦਾ ਸੰਕੇਤ ਕਰਦੀ ਹੈ। ਇਸ ਵਿੱਚ ਬੁਰਾ ਸਿਰਫ ਇਹੀ ਹੁੰਦਾ ਹੈ ਕਿ ਸਮਾਂ ਸਿਰਫ ਰਾਤ ਦਾ ਹੁੰਦਾ ਹੈ। ਜੇ ਇਹੀ ਕੰਮ ਟਟੀਹਰੀ ਦਿਨ ਵੇਲੇ ਕਰਦੀ ਹੈ ਤਾਂ ਉਹ ਮਾੜਾ ਸੰਕੇਤ ਤੁਹਾਡੇ ਘਰ ਲਈ ਨਹੀਂ ਹੁੰਦਾ ਜੀ। ਦੋਸਤੋ, ਕਈ ਵਾਰ ਇਹ ਵੀ ਦੇਖਿਆ ਗਿਆ ਹੈ ਕਿ ਟਟੀਹਰੀ ਰਾਤ ਨੂੰ ਘਰ ਦੀ ਛੱਤ ਉੱਪਰ ਬੈਠ ਜਾਂਦੀ ਹੈ। ਵਾਸਤੂ ਸ਼ਾਸਤਰ ਵਿੱਚ ਇਸ ਨੂੰ ਬੜਾ ਹੀ ਭਿਆਨਕ ਮੰਨਿਆ ਜਾਂਦਾ ਹੈ ਕਿ ਉਸ ਰਾਤ ਬੁਰੀ ਸ਼ਕਤੀ ਕੋਈ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਦੋਸਤੋ, ਇਹ ਸੰਕੇਤ ਹੁੰਦਾ ਹੈ ਕਿ ਘਰ ਵਿੱਚ ਕੋਈ ਤਕਲੀਫ ਆਉਣ ਵਾਲੀ ਹੈ। ਉਹ ਤਕਲੀਫ ਜ਼ਿਆਦਾ ਵੱਡੀ ਨਹੀਂ ਹੋਵੇਗੀ, ਪਰ ਤੁਹਾਨੂੰ ਟੈਨਸ਼ਨ ਜ਼ਰੂਰ ਦੇਵੇਗੀ। ਦੋਸਤੋ, ਜੇਕਰ ਘਰ ਵਿੱਚ ਕੋਈ ਮਰੀਜ਼ ਹੈ ਤਾਂ ਇਹ ਵੀ ਚਾਂਸ ਹਨ ਕਿ ਉਸ ਮਰੀਜ਼ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋ ਸਕਦੀ ਹੈ। ਨਾਲ ਹੀ ਘਰ ਵਿੱਚ ਲੜਾਈ ਝਗੜੇ ਵੱਧ ਸਕਦੇ ਹਨ, ਭਾਵ ਕਿ ਘਰ ਵਿੱਚ ਕਲੇਸ਼ ਵਧਣ ਦੇ ਜ਼ਿਆਦਾ ਸੰਕੇਤ ਹੁੰਦੇ ਹਨ। ਦੋਸਤੋ, ਹੁਣ ਦੇਖਦੇ ਹਾਂ ਕਿ ਤੁਹਾਨੂੰ ਕੀ ਆਸਾਨ ਕੰਮ ਕਰਨੇ ਚਾਹੀਦੇ ਹਨ। ਦੋਸਤੋ, ਜਦੋਂ ਤੁਹਾਡੇ ਘਰ ਦੇ ਆਸ-ਪਾਸ ਤੁਹਾਨੂੰ ਟਟੀਹਰੀ ਦਿਖਾਈ ਦਿੰਦੀ ਹੈ, ਜਦੋਂ ਟਟੀਹਰੀ ਦੀ ਆਵਾਜ਼ ਤੁਹਾਨੂੰ ਰਾਤ ਨੂੰ ਸੁਣਾਈ ਦਿੰਦੀ ਹੈ, ਤਾਂ ਦੂਸਰੇ ਦਿਨ ਆਪਣੇ ਘਰ ਦੀ ਸਫਾਈ ਜ਼ਰੂਰ ਕਰੋ ਜੀ ਅਤੇ ਘਰ ਦੇ ਮੇਨ ਗੇਟ ਤੇ ਸਰ੍ਹੋਂ ਦਾ ਤੇਲ ਜ਼ਰੂਰ ਪਾਓ। ਇਹ ਨਕਾਰਾਤਮਕ ਊਰਜਾ ਨੂੰ ਖਤਮ ਕਰ ਦੇਵੇਗਾ ਜੋ ਰਾਤ ਦੇ ਸਮੇਂ ਟਟੀਹਰੀ ਤੁਹਾਨੂੰ ਸੰਕੇਤ ਕਰਦੀ ਹੈ। ਉਸ ਤੋਂ ਬਾਅਦ ਦਿਨ ਦੇ ਸਮੇਂ ਜੇਕਰ ਤੁਹਾਡੇ ਘਰ ਦੇ ਆਸ-ਪਾਸ ਟਟੀਹਰੀ ਪੰਛੀ ਦਿਖਾਈ ਦਿੰਦਾ ਹੈ ਤਾਂ ਉਸ ਨੂੰ ਕਿਸੇ ਵੀ ਪ੍ਰਕਾਰ ਦਾ ਦਾਣਾ ਜ਼ਰੂਰ ਪਾਓ। ਇਸ ਦੇ ਨਾਲ ਹੀ ਤੁਸੀਂ ਨਮਕ ਦੇ ਨਾਲ ਘਰ ਵਿੱਚ ਪੋਚਾ ਲਗਾਉਣਾ ਨਾ ਭੁੱਲੋ ਜੀ। ਦੋਸਤੋ, ਦਿਨ ਦੇ ਵਿੱਚ ਤੁਹਾਡੇ ਘਰ ਦੇ ਆਸ-ਪਾਸ ਟਟੀਹਰੀ ਦਾ ਬੋਲਣਾ ਇੱਕ ਉਤਸ਼ਾਹ ਦਾ ਸੰਕੇਤ ਵੀ ਹੁੰਦਾ ਹੈ ਜੀ। ਕਈ ਵਾਰ ਦਿਨ ਵੇਲੇ ਟਟੀਹਰੀ ਤੁਹਾਨੂੰ ਹੌਸਲਾ ਦੇਣ ਦੇ ਲਈ ਆਉਂਦੀ ਹੈ। ਹਾਲਾਂਕਿ ਦੋਸਤੋ, ਹਿੰਦੂ ਧਰਮ ਵਿੱਚ ਟਟੀਹਰੀ ਨੂੰ ਅਸ਼ੁਭ ਮੰਨਿਆ ਜਾਂਦਾ ਹੈ, ਪਰ ਜੇਕਰ ਦਿਨ ਵੇਲੇ ਟਟੀਹਰੀ ਪੰਛੀ ਦਿਖਾਈ ਦੇਵੇ ਤਾਂ ਇਹ ਕਿਸੇ ਵੀ ਪ੍ਰਕਾਰ ਦਾ ਬੁਰਾ ਸੰਕੇਤ ਨਹੀਂ ਹੁੰਦਾ। ਪਰ ਰਾਤ ਵੇਲੇ ਬਿੱਲੀ ਦਾ ਰੋਣਾ, ਕੁੱਤੇ ਦਾ ਰੋਣਾ ਜਾਂ ਫਿਰ ਟਟੀਹਰੀ ਦਾ ਉੱਚੀ ਉੱਚੀ ਜਾਂ ਬਾਰ-ਬਾਰ ਬੋਲਣਾ ਹਮੇਸ਼ਾ ਹੀ ਬੁਰਾ ਮੰਨਿਆ ਜਾਂਦਾ ਹੈ। ਦਿਨ ਵੇਲੇ ਵੀ ਟਟੀਹਰੀ ਸਾਨੂੰ ਰੱਬ ਦੇ ਹੋਣ ਦਾ ਸੰਕੇਤ ਦਿੰਦੀ ਹੈ। ਪਰ ਯਾਦ ਰੱਖੋ, ਟਟੀਹਰੀ ਪੰਛੀ ਕਦੇ ਵੀ ਬੁਰਾ ਨਹੀਂ ਹੁੰਦਾ, ਬਸ ਸਾਨੂੰ ਇਹ ਰਾਤ ਵੇਲੇ ਬੁਰੇ ਸੰਕੇਤ ਦਿੰਦਾ ਹੈ ਜੀ। ਦੋਸਤੋ, ਹਰ ਸੰਕੇਤ ਨੂੰ ਮਾੜਾ ਨਾ ਮੰਨੋ। ਕੁਦਰਤ ਸਾਨੂੰ ਇਹਨਾਂ ਪੰਛੀਆਂ ਜਾਨਵਰਾਂ ਦੁਆਰਾ ਸਾਨੂੰ ਚੰਗੇ ਜਾਂ ਮਾੜੇ ਸੰਕੇਤ ਦਿੰਦੀ ਆ ਰਹੀ ਹੈ ਜੀ। ਪਰ ਸਾਡੇ ਤੱਕ ਸੰਕੇਤ ਲੈ ਕੇ ਆਉਣ ਵਾਲਾ ਪੰਛੀ ਕਦੇ ਵੀ ਮਾੜਾ ਨਹੀਂ ਹੁੰਦਾ। ਇਸ ਕਰਕੇ ਦੋਸਤੋ, ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਕੋਈ ਟਟੀਹਰੀ ਪੰਛੀ ਆਂਡੇ ਆ ਕੇ ਦਿੰਦਾ ਹੈ ਤਾਂ ਉਸ ਨੂੰ ਕਦੇ ਵੀ ਤੁਸੀਂ ਮਾੜਾ ਸਮਝ ਕੇ ਉਸ ਦੇ ਆਂਡੇ ਕਦੇ ਵੀ ਨਾ ਤੋੜੋ ਅਤੇ ਨਾ ਹੀ ਉਸ ਨੂੰ ਭਜਾਓ। ਦੋਸਤੋ, ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਕਿਸਾਨ ਭਰਾ ਆਪਣੇ ਖੇਤ ਵਿੱਚ ਟਟੀਹਰੀ ਨੂੰ ਕਦੇ ਵੀ ਨਹੀਂ ਭਜਾਉਂਦੇ ਅਤੇ ਨਾ ਹੀ ਉਸਦੇ ਆਂਡੇ ਤੋੜਦੇ ਹਨ।
ਉਹ ਹਮੇਸ਼ਾ ਓਨੀ ਜਗ੍ਹਾ ਛੱਡ ਦਿੰਦੇ ਹਨ। ਟਟੀਹਰੀ ਪੰਛੀ ਤੋਂ ਸਾਨੂੰ ਕਿੰਨਾ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਟਟੀਹਰੀ ਪੰਛੀ ਸਾਨੂੰ ਹਮੇਸ਼ਾ ਮਮਤਾ ਸਿਖਾਉਂਦਾ ਹੈ ਜੀ। ਇਹ ਆਪਣੇ ਆਂਡਿਆਂ ਉੱਪਰ ਪੂਰੀ ਗਰਮੀ ਵਿੱਚ ਵੀ ਬੈਠਾ ਰਹਿੰਦਾ ਹੈ ਜੀ। ਕਦੇ ਵੀ ਆਪਣੇ ਬੱਚਿਆਂ ਨੂੰ ਇਕੱਲਾ ਨਹੀਂ ਛੱਡਦਾ। ਜਿਸ ਘਰ ਵਿੱਚ ਇਹ ਆਪਣੇ ਬੱਚੇ ਕੱਢਦੀ ਹੈ, ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਉਸ ਘਰ ਵਿੱਚ ਮਾਂ ਦੀ ਮਮਤਾ ਬਹੁਤ ਜ਼ਿਆਦਾ ਹੋਵੇਗੀ। ਟਟੀਹਰੀ ਸਾਨੂੰ ਹਮੇਸ਼ਾ ਦਿਲ ਵਿੱਚ ਮਮਤਾ ਜਗਾਉਂਦੀ ਹੈ ਜੀ ਅਤੇ ਆਪਣੇ ਪਰਿਵਾਰ ਪ੍ਰਤੀ ਹਿੰਮਤ ਨੂੰ ਦਿਖਾਉਂਦੀ ਹੈ ਜੀ। ਇਸ ਕਰਕੇ ਇਹ ਕੁਝ ਗੱਲਾਂ ਸਨ ਜਿਹੜੇ ਕਿ ਅਸੀਂ ਟਟੀਹਰੀ ਪੰਛੀ ਤੋਂ ਸਿੱਖ ਸਕਦੇ ਹਾਂ ਜੀ। ਇਸੇ ਤਰ੍ਹਾਂ ਦੋਸਤੋ, ਕਈ ਲੋਕ ਟਟੀਹਰੀ ਦੀ ਆਵਾਜ਼ ਨੂੰ ਬੁਰਾ ਮੰਨਦੇ ਹਨ, ਪਰ ਦੇਖਿਆ ਜਾਵੇ ਤਾਂ ਕੁਦਰਤ ਦੇ ਹਿਸਾਬ ਨਾਲ ਇਹ ਸਿਰਫ ਉਸਦੇ ਇੱਕ ਬੋਲਣ ਦਾ ਤਰੀਕਾ ਹੈ। ਜਿਵੇਂ ਅਸੀਂ ਬੋਲਦੇ ਹਾਂ ਦੋਸਤੋ, ਉਵੇਂ ਹੀ ਹਰ ਪੰਛੀ ਅਤੇ ਜਾਨਵਰ ਬੋਲਦਾ ਹੈ। ਪਰ ਵਾਸਤੂ ਸ਼ਾਸਤਰ ਦੇ ਵਿੱਚ ਟਟੀਹਰੀ ਦੇ ਬੋਲ ਨੂੰ ਥੋੜ੍ਹਾ ਬੁਰਾ ਮੰਨਿਆ ਗਿਆ ਹੈ, ਪਰ ਓਨਾ ਨਹੀਂ ਜਿੰਨਾ ਕਿ ਬਿੱਲੀ ਦਾ ਰੋਣਾ ਹੁੰਦਾ ਹੈ ਜੀ। ਪਰ ਦੋਸਤੋ, ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ, ਟਟੀਹਰੀ ਪੰਛੀ ਸਾਨੂੰ ਇੱਕ ਹੀ ਮੌਸਮ ਦੇ ਵਿੱਚ ਹੀ ਦਿਖਾਈ ਦਿੰਦਾ ਹੈ, ਤਾਂ ਇਸ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਇਹ ਜੀਵ ਰੱਬ ਦੁਆਰਾ ਵੀ ਭੇਜਿਆ ਜਾ ਸਕਦਾ ਹੈ।
ਕਿਉਂਕਿ ਟਟੀਹਰੀ ਪੰਛੀ ਸਾਨੂੰ 2-3 ਦਿਨਾਂ ਦੇ ਲਈ ਹੀ ਦਿਖਾਈ ਦਿੰਦਾ ਹੈ। ਇਸ ਕਰਕੇ ਜੇਕਰ ਟਟੀਹਰੀ ਪੰਛੀ ਤੁਹਾਡੇ ਘਰ ਦੇ ਆਸ-ਪਾਸ ਆਪਣੇ ਬੱਚੇ ਲੈ ਕੇ ਗੇੜੇ ਮਾਰਦਾ ਹੈ, ਤਾਂ ਤੁਸੀਂ ਇਸ ਨੂੰ ਇੱਕ ਚੰਗਾ ਸੰਕੇਤ ਮੰਨ ਸਕਦੇ ਹੋ ਜੀ। ਜੇਕਰ ਤੁਸੀਂ ਇਹਨਾਂ ਨੂੰ ਕੋਈ ਦਾਣਾ ਜਾਂ ਰੋਟੀ ਚੂਰ ਕੇ ਪਾ ਸਕਦੇ ਹੋ, ਤਾਂ ਉਸ ਤੋਂ ਵੱਡਾ ਕੋਈ ਪੁੰਨ ਜਾਂ ਕੋਈ ਉਪਾਅ ਨਹੀਂ ਹੋ ਸਕਦਾ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।